ਆਹ ਕਿਹੜੇ ਕਿਹੜੇ ਰੁੱਖ ਆ ਵੇਖੋ। ਇਹ ਸਾਂਭ ਸੰਭਾਲ ਨਹੀਂ ਕੀਤੀ ਤੇ ਸਾਡੇ ਕੋਲੋਂ ਜਿਹੜੇ ਆ, ਆਹ ਚਲੇ ਗਏ ਕੰਪਨੀ ਬਾਗ ਦੇ ਵਿੱਚ। ਆਹ ਵੇਖੋ। ਆਹ ਕਿਹੜੇ ਕਿਹੜੇ ਰੁੱਖ ਆ ਵੇਖੋ। ਇੱਧਰੋਂ ਵਿਖਾ ਦਿਓ। ਆਹ ਚੈੱਕ ਕਰੋ ਜੀ, ਸਾਰੇ ਵੇਖੋ ਉੱਤੇ। ਸਾਰੇ ਦੇ ਸਾਰੇ ਰੁੱਖ ਪੁਰਾਤਨ ਰੁੱਖ ਆ ਸਾਰੇ। ਕਿਸ ਤਰ੍ਹਾਂ ਦੇ ਨਾਲ ਸਾਰੇ ਰੁੱਖ ਜਿਹੜੇ ਆ ਖਰਾਬ ਹੋਣ ਡਏ ਆ, ਵੇਖੋ। ਇੱਧਰ ਵੇਖੋ। ਦੇ ਨਾਲ ਡਿੱਗ ਪਿਆ ਕਈ, ਔਰ ਆਲੇ ਦੁਆਲੇ ਤੁਹਾਨੂੰ ਮੈਂ ਵਿਖਾ ਦਿੰਦਾ, ਇਹ ਸਾਰੇ ਪੁਰਾਤਨ ਰੁੱਖ ਆ। ਆਹ ਵੇਖੋ। ਕਿਹੜੇ ਕਿਹੜੇ ਪੁਰਾਤਨ ਰੁੱਖ ਨੇ। ਆਹ ਵੇਖੋ ਰੁੱਖਾਂ ਨੂੰ ਕਿਸ ਤਰ੍ਹਾਂ ਦੇ ਨਾਲ ਸਾਰੇ ਦੇ ਸਾਰੇ ਰੁੱਖ ਜਿਹੜੇ ਆ, ਆਹ ਵੇਖੋ, ਖਰਾਬ ਹੋਣ ਡਏ ਆ। ਕਰੋ ਜੀ, ਕਿਸ ਤਰ੍ਹਾਂ ਦੇ ਨਾਲ ਰੁੱਖ ਸੁੱਕ ਗਿਆ ਤੇ ਆਹ ਕਿੰਨੇ ਡਿੱਗ ਪਏ ਥੱਲੇ। ਆ ਵੇਖੋ, ਆਹ ਥਾਂ ਥਾਂ ਤੇ ਰੁੱਖ ਪਏ ਆ। ਆਹ ਵੇਖੋ ਕਿਹੜੇ ਕਿਹੜੇ ਰੁੱਖ ਖਰਾਬ, ਆਹ ਵੇਖੋ ਸਾਰੇ ਗਲ ਗਏ ਰੁੱਖ ਏਦਾਂ। ਆਹ ਵੇਖੋ ਸਾਰੇ ਰੁੱਖ ਕਿਸ ਤਰ੍ਹਾਂ ਦੇ ਨਾਲ ਜਿਹੜਾ ਵਾ ਜੜ੍ਹਾਂ ਤੋਂ ਖਰਾਬ ਹੋ ਰਹੇ ਸਾਰੇ। ਵੇਖੋ ਕਿਸ ਤਰ੍ਹਾਂ ਬੜੇ ਰੁੱਖ ਆ ਜਿਹੜੇ ਇਸ ਤਰ੍ਹਾਂ ਦੇ। ਆਹ ਹਾਲਾਤ ਆ, ਵੇਖੋ ਕਿੱਡੀ ਜੜ੍ਹ ਆ ਰੁੱਖ ਦੀ ਔਰ ਕਿਸ ਤਰ੍ਹਾਂ ਦੇ ਨਾਲ ਜਿਹੜਾ ਖਰਾਬ ਹੋਣ ਡਿਆ ਹੈ। ਔਰ ਬਹੁਤ ਜ਼ਰੂਰੀ ਆ ਟਰੀਟਮੈਂਟ ਹੋਣਾ ਇੱਥੇ। ਵੇਖੋ ਕਿੱਡਾ ਵੱਡਾ ਰੁੱਖ ਆ, ਸਾਰੇ ਦਾ ਸਾਰਾ ਹੀ ਖਰਾਬ ਹੋ ਗਿਆ। ਜਿਹੜਾ ਰੁੱਖ ਆ, ਇਹ ਵੀ ਜਿਹੜੇ ਆ, ਇਹ ਕਿੱਡਾ ਵੱਡਾ ਰੁੱਖ ਆ ਵੇਖੋ, ਉੱਤੇ ਤੱਕ ਸਾਰਾ ਇੱਧਰ ਵੀ।
ਟਾਹਲੀ ਆ। ਹੁਣ ਇਹ ਕਿੱਡਾ ਵੱਡਾ ਪੁਰਾਤਨ ਰੁੱਖ ਆ, ਵੇਖੋ। ਇਸ ਤਰ੍ਹਾਂ ਦੇ ਨਾਲ ਉਹ ਵੀ ਆਹ ਵੀ ਛੋਟਾ ਰੁੱਖ ਆ ਹਲੇ ਖਤਮ। ਇਹ ਹਰ ਜਗ੍ਹਾ ਤੇ ਵੱਡੇ ਵੱਡੇ ਰੁੱਖ ਜਿਹੜੇ ਆ, ਛੋਟੇ ਛੋਟੇ ਰੁੱਖ ਆ ਜਿਹੜੇ, ਇਸ ਤਰ੍ਹਾਂ ਦੇ ਹਾਲਾਤ ਨੇ ਹਰ ਜਗ੍ਹਾ ਤੇ। ਆ ਵੇਖੋ ਕਿੱਡਾ ਵੱਡਾ ਪੁਰਾਤਨ ਰੁੱਖ ਆ। ਆਹ ਕਿੱਡੇ ਕਿੱਡੇ ਨੇ, ਇਹ ਖਤਮ ਹੁੰਦੇ ਜਾ ਰਹੇ ਨੇ ਰੁੱਖ। ਆਹ ਵੇਖੋ। ਆਹ ਵੇਖੋ ਰੁੱਖ, ਇਹ ਬਹੁਤ ਸਾਰੇ ਰੁੱਖ ਨੇ ਇਦਾਂ ਜਿਹੜੇ ਉੱਤੇ ਜਾ ਕੇ ਵੇਖੋ ਵੀ ਕਿਸ ਤਰ੍ਹਾਂ ਦੇ ਨਾਲ ਜਿਹੜੇ ਆ ਖਤਮ ਹੋ ਰਹੇ ਆ। ਪੁਰਾਤਨ ਰੁੱਖ ਨੇ ਸਾਰੇ। ਆ ਵੇਖੋ, ਇਹ ਜੜ੍ਹਾਂ ਤੋਂ ਹੀ ਗਲ ਗਿਆ ਰੁੱਖ। ਇਸ ਤਰ੍ਹਾਂ ਦੇ ਬਹੁਤ ਸਾਰੇ ਰੁੱਖ ਨੇ ਇਦਾਂ ਹੀ ਕੰਪਨੀ ਬਾਗ ਦੇ ਵਿੱਚ। ਆ ਵੇਖੋ, ਇਹ ਬਹੁਤ ਜ਼ਰੂਰੀ ਆ ਟਰੀਟਮੈਂਟ ਇਹਨਾਂ ਦਾ ਹੋਣਾ। ਆ ਵੇਖੋ, ਵੇਖੋ ਜੀ, ਪੁਰਾਤਨ ਰੁੱਖ ਜਿਹੜੇ ਆ ਪੁਰਾਣੇ ਕਿਸ ਤਰ੍ਹਾਂ ਦੇ ਨਾਲ ਖਤਮ ਹੁੰਦੇ ਜਾ ਰਹੇ ਆ। ਕਿੱਡੇ ਕਿੱਡੇ ਟਾਹਣ ਆ ਵੇਖੋ ਇਹਨਾਂ ਦੇ। ਇਹ ਜੜ੍ਹਾਂ ਤੋਂ ਹੀ ਖੋਖਲੇ ਹੁੰਦੇ ਜਾ ਰਹੇ ਆ ਰੁੱਖ ਸਾਰੇ। ਬੜਾ ਜ਼ਰੂਰੀ ਆ ਅੱਜ ਬਚਾਉਣਾ ਇਹਨਾਂ ਰੁੱਖਾਂ ਨੂੰ। ਕੁਦਰਤ ਨੂੰ ਬਚਾਉਣ ਦੇ ਲਈ ਸਾਰਿਆਂ ਨੂੰ ਸਾਨੂੰ ਉਪਰਾਲਾ ਕਰਨਾ ਚਾਹੀਦਾ ਵਾ। ਦੇਖੋ ਰੁੱਖ ਜਿਵੇਂ ਡਿੱਗ ਪਿਆ ਆ, ਜੜ੍ਹਾਂ ਤੋਂ ਹੀ ਪੁੱਟਿਆ ਗਿਆ, ਇਹ ਡਿੱਗ ਪਿਆ ਰੁੱਖ ਆ ਵੇਖੋ, ਹੈ ਨਾ, ਇਹ ਰੁੱਖ ਡਿੱਗ ਪਿਆ। ਇਸ ਤਰ੍ਹਾਂ ਦੇ ਨਾਲ ਹੀ ਆ ਵੇਖੋ, ਆਹ ਰੁੱਖ ਦੇ ਕੀ ਹਾਲਾਤ ਹੋ ਗਏ। ਇਦਾਂ ਦੇ ਬਹੁਤ ਸਾਰੇ ਰੁੱਖ ਨੇ ਆਲੇ ਦੁਆਲੇ, ਤੁਹਾਨੂੰ ਜੇ ਵਿਖਾਵਾਂ ਮੈਂ। ਆਹ ਰੁੱਖ ਵੇਖੋ, ਇਹ ਥੱਲਿਓਂ ਸੇਂਗ ਲੱਗੀ ਜਾਂਦੀ ਆ ਕਿਤਿਓਂ, ਤੇ ਕਿਤੇ ਨਾ ਕਿਤੇ ਬਹੁਤ ਸਾਰੇ ਰੁੱਖ ਨੇ। ਆਹ ਵੇਖੋ, ਹੁਣ ਨਾਲ ਹੀ ਤੁਸੀਂ ਆਹ ਵੇਖੋ ਕਿੱਡਾ ਰੁੱਖ ਸੀ, ਆਹ ਵੇਖੋ ਕੀ ਬਣ ਡਿਆ, ਆਹ ਡਿੱਗਣ ਡਿਆ ਰੁੱਖ ਉੱਪਰੋਂ। ਆਹ ਇੱਧਰ ਵੇਖੋ। ਇਹ ਰੁੱਖ ਬਹੁਤ ਵੱਡੇ ਪੁਰਾਤਨ ਰੁੱਖ ਨੇ ਸਾਰੇ। ਆਹ ਵੇਖੋ, ਇਹ ਸਾਰੇ ਰੁੱਖ ਜਿਹੜੇ ਆ, ਆਹ ਵੇਖੋ, ਆਹ ਰੁੱਖ ਦਾ ਕੀ ਹਾਲਾਤ ਬਣ ਗਏ। ਇਹ ਬਚਾਉਣੇ ਬੜੇ ਜ਼ਰੂਰੀ ਆ। ਸਮਾਂ ਰਹਿੰਦਿਆਂ ਨਾ ਬਚਾਏ ਤੇ ਸਾਰਾ ਨੁਕਸਾਨ ਹੋਊਗਾ। ਵੇਖੋ ਆਹ ਰੁੱਖ ਦਾ ਹਾਲ ਕੀ ਬਣ ਗਿਆ, ਕਿੱਡਾ ਰੁੱਖ ਆ। ਆਹ ਵੇਖੋ।
ਆਹ ਚੈੱਕ ਕਰੋ, ਇਹ ਸਾਰੇ ਰੁੱਖ ਜਿਹੜੇ ਆ ਇਸ ਤਰ੍ਹਾਂ ਦੇ ਨਾਲ ਕਿਤੇ ਨਾ ਕਿਤੇ। ਆਹ ਰੁੱਖ ਵੇਖੋ ਤੁਸੀਂ ਤੇ ਉੱਪਰ ਜਾ ਕੇ ਵੇਖੋ, ਆਹ ਸਾਰਾ ਰੁੱਖ ਸੜਦਾ ਜਾਂਦਾ। ਇਹਨੂੰ ਬਚਾਉਣਾ ਬੜਾ ਜ਼ਰੂਰੀ ਆ, ਨਿੱਕੇ ਰੁੱਖ ਨਾਲੋਂ ਹੋਰ ਲੰਬੇ ਹੋ ਗਿਆ ਵੇਖੋ, ਕਿਉਂਕਿ ਇਦਾਂ ਦੇ ਬਹੁਤ ਸਾਰੇ ਰੁੱਖ ਨੇ। ਉਹ ਵੇਖੋ ਪਰਲੇ ਬੰਨੇ ਆਹ ਕਿਹੜੇ ਕਿਹੜੇ ਰੁੱਖ ਆ, ਇਹਨਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਆ ਅੱਜ ਦੇ ਸਮੇਂ 'ਚ। ਆਹ ਵੇਖੋ ਰੁੱਖ ਆ ਜਿਹੜੇ ਕਿੱਦਾਂ ਸੁੱਕ ਗਏ ਆ। ਇਹ ਕੰਪਨੀ ਬਾਗ ਦੇ ਰੁੱਖ ਨੇ, ਪੁਰਾਤਨ ਰੁੱਖ, ਪੁਰਾਣੇ ਰੁੱਖ। ਆਹ ਵੇਖੋ, ਜਿਹੜੇ ਸਾਡੀ ਅਣਗਹਿਲੀ ਕਰਕੇ ਸਾਡੇ ਤੋਂ ਦੂਰ ਹੁੰਦੇ ਜਾ ਰਹੇ ਨੇ। ਆਹ ਵੇਖੋ ਕਿਸ ਤਰ੍ਹਾਂ ਦੇ ਰੁੱਖ ਨੇ ਇੱਥੇ। ਇਹ ਕੰਪਨੀ ਬਾਗ ਦੇ ਵਿੱਚ ਰੁੱਖ ਨੇ, ਬਹੁਤ ਸਾਰੇ ਐਸੇ ਅਨੇਕਾਂ ਰੁੱਖ ਨੇ ਜਿਹੜੇ ਸਾਡੇ ਤੋਂ ਦੂਰ ਹੁੰਦੇ ਜਾ ਰਹੇ ਆ, ਕਿਉਂਕਿ ਇਹ ਮਹਾਰਾਜਾ ਰਣਜੀਤ ਸਿੰਘ ਜੀ ਦਾ ਕੰਪਨੀ ਬਾਗ ਆ। ਔਰ ਇਹ ਕਿਤੇ ਨਾ ਕਿਤੇ ਰੁੱਖ ਜੜ੍ਹਾਂ ਤੋਂ ਖੋਖਲੇ ਹੋ ਹੋ ਕੇ ਡਿੱਗ ਰਹੇ ਆ। ਬੜਾ ਚਿੰਤਾ ਦਾ ਵਿਸ਼ਾ ਵਾ, ਕਿਉਂਕਿ ਇੱਕ ਰੁੱਖ 100 ਸੁੱਖ, ਇਹ ਕਹਿਣ ਨੂੰ ਸੁਣਨ ਨੂੰ ਗੱਲਾਂ ਚੰਗੀਆਂ ਲੱਗਦੀਆਂ, ਪਰ ਗਰਾਊਂਡ ਤੇ ਜਾ ਕੇ ਜਦੋਂ ਪਤਾ ਲੱਗਦਾ, ਫਿਰ ਹਕੀਕਤ ਕੁਝ ਹੋਰ ਨਿਕਲਦੀ ਆ। ਰੁੱਖਾਂ ਨੂੰ ਸਾਂਭਣਾ ਸਾਡਾ ਫਰਜ਼ ਆ। ਜਿੱਥੇ ਸਰਕਾਰ ਪ੍ਰਸ਼ਾਸਨ ਉਪਰਾਲੇ ਕਰਦੀ, ਉੱਥੇ ਆਪਾਂ ਵੀ ਕਰਿਆ ਕਰੀਏ। ਆਹ ਵੇਖੋ ਹੁਣ ਇਹ ਕਿਹੜੇ ਕਿਹੜੇ ਰੁੱਖ ਆ ਇਹ ਜਿਹੜੇ ਆ ਕਿਤੇ ਨਾ ਕਿਤੇ। ਆ ਵੇਖੋ, ਇਹ ਜਿਹੜੇ ਨਾ ਥੱਲਿਓਂ ਖਰਾਬ ਹੁੰਦੇ ਜਾ ਰਹੇ ਜੜ੍ਹਾਂ ਤੋਂ, ਉਹ ਡਿੱਗਦੇ ਜਾ ਰਹੇ। ਇੱਧਰ ਧਿਆਨ ਦੇਣਾ ਬੜਾ ਜ਼ਰੂਰੀ ਆ ਸਮੇਂ ਸਿਰ। ਇਹ ਰੁੱਖ ਆ ਜੀ ਜਿਵੇਂ ਇਸ ਤਰ੍ਹਾਂ ਦੇ ਨਾਲ ਹੀ ਮੈਂ ਤੁਹਾਨੂੰ ਵਿਖਾ ਦਿੰਦਾ ਕਿੰਨੇ ਸੋਹਣੇ ਹਰੇ ਭਰੇ ਰੁੱਖ ਆ। ਆਹ ਵਿੱਚ ਵੇਖੋ ਸੁੱਕੇ ਰੁੱਖ ਆ ਕਈ, ਇਸ ਤਰ੍ਹਾਂ ਦੇ ਬਹੁਤ ਸਾਰੇ ਰੁੱਖ ਆ। ਆਹ ਵੇ ਹਰੇ ਭਰੇ ਰੁੱਖ ਆ, ਉਹ ਵੇਖੋ ਉਹ ਵਿੱਚ ਜਿੱਦਾਂ ਸੁੱਕ ਗਏ ਆ ਰੁੱਖ ਕਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਗੁਰੂ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਕੰਪਨੀ ਬਾਗ, ਜਿਸ ਦਾ ਨਾਮ ਰਾਮ ਬਾਗ ਆ, ਔਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਇਹ ਬਾਗ 84 ਕਿੱਲਿਆਂ ਦੇ ਵਿੱਚ ਆ। ਇੱਥੇ ਸਾਰਾ ਸ਼ਹਿਰ ਆ ਕੇ ਸੈਰ ਕਰਦਾ, ਬਹੁਤ ਸੋਹਣਾ ਵਾਤਾਵਰਨ ਹੈ ਇੱਥੇ। ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਸਾਡਾ ਇਨਸਾਨੀਅਤ ਨਾਤੇ ਫਰਜ਼ ਬਣਦਾ ਹੈ ਕਿ ਜਿੱਥੇ ਪ੍ਰਮਾਤਮਾ ਸਾਨੂੰ ਅਨੇਕਾਂ ਸਵਾਸ ਦਿੰਦਾ ਵਾ, ਉਹ ਸਵਾਸਾਂ ਦਾ ਮੁੱਲ ਤਾਰਨ ਦੇ ਲਈ ਕਿਤੇ ਨਾ ਕਿਤੇ ਆਪਾਂ ਰੁੱਖ ਲਾਉਣੇ। ਹਰ ਇਨਸਾਨ ਆਪਣੀ ਜ਼ਿੰਦਗੀ 'ਚ ਕਰਦਾ ਕੰਮ। ਕੁਝ ਲੋਕਾਂ ਦੀ ਡਿਊਟੀ ਆ ਰੁੱਖ ਲਗਾਉਣੇ ਤੇ ਕੁਝ ਲੋਕਾਂ ਦੀ ਡਿਊਟੀ ਆ ਰੁੱਖ ਵੱਢਣੇ। ਅਸੀਂ ਚੰਗੇ ਕੰਮ ਵਿੱਚ ਯੋਗਦਾਨ ਪਾਈਏ। ਮੇਰੀ ਬੇਨਤੀ ਆ ਅੰਮ੍ਰਿਤਸਰ ਦੇ ਹਰ ਇੱਕ ਜਗਦੀ ਜ਼ਮੀਰ ਵਾਲੇ ਵੀਰ ਨੂੰ, ਭਰਾਵਾਂ ਨੂੰ ਔਰ ਖਾਸ ਕਰਕੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ, ਡੀਸੀ ਸਾਹਿਬ ਨੂੰ ਕਿ ਇੱਥੇ ਬਹੁਤ ਸਾਰੇ ਪੁਰਾਤਨ ਰੁੱਖ ਨੇ ਜੋ ਹੌਲੀ ਹੌਲੀ ਸੁੱਕਦੇ ਜਾ ਰਹੇ ਆ ਔਰ ਜੜ੍ਹਾਂ ਤੋਂ ਹੀ ਡਿੱਗ ਰਹੇ ਆ ਕਈ ਰੁੱਖ। ਇਹਦੇ ਵਿੱਚ ਕਿਸੇ ਬੰਦੇ ਦਾ ਕਸੂਰ ਨਹੀਂ ਮੈਂ ਕਹੂੰਗਾ, ਇਹ ਜਿਹੜਾ ਕਿਤੇ ਨਾ ਕਿਤੇ ਜਿਵੇਂ ਇੱਕ ਬੰਦਾ ਬਿਮਾਰ ਹੋ ਜਾਂਦਾ, ਜਿਵੇਂ ਇੱਕ ਬੰਦੇ ਨੂੰ ਟਰੀਟਮੈਂਟ ਦੀ ਲੋੜ ਹੁੰਦੀ ਆ, ਉਸ ਤਰ੍ਹਾਂ ਦੇ ਨਾਲ ਹੀ ਰੁੱਖਾਂ ਨੂੰ ਵੀ ਟਰੀਟਮੈਂਟ ਦੀ ਲੋੜ ਹੁੰਦੀ ਆ। ਇੱਥੇ ਜਿਹੜੇ ਸਾਡੇ ਸਪੈਸ਼ਲਿਸਟ ਨੇ, ਰੁੱਖਾਂ ਬਾਰੇ ਜਿਹੜੇ ਨੌਲੇਜ ਰੱਖਦੇ ਨੇ, ਉਹਨਾਂ ਵੀਰਾਂ ਦੀ ਸਹਾਇਤਾ ਦੇ ਨਾਲ ਔਰ ਜਿਵੇਂ ਕਿ Akalsewa Foundation ਵੱਲੋਂ ਜਿਵੇਂ ਹਰਪਾਲ ਭਾਜੀ ਨੇ ਦੱਸਿਆ ਵੀ ਅਸੀਂ ਵੀ ਹੈਲਪ ਕਰਾਂਗੇ, ਹਰ ਇੱਕ ਸਮਾਜ ਸੇਵੀ ਵੀਰ ਨੂੰ ਨਾਲ ਲੈ ਕੇ ਇਹਨਾਂ ਰੁੱਖਾਂ ਨੂੰ ਬਚਾਈਏ, ਇੱਥੇ ਟਰੀਟਮੈਂਟ ਕਰੀਏ ਇਹਨਾਂ ਦਾ। ਕਿਤੇ ਨਾ ਕਿਤੇ ਸਾਰੇ ਜਣੇ ਰਲ ਮਿਲ ਕੇ ਥੋੜੀ ਥੋੜੀ ਜਗ੍ਹਾ ਅਡਾਪਟ ਕਰ ਲਈਏ, ਪ੍ਰਸ਼ਾਸਨ ਦੇ ਨਾਲ ਖਲੋ ਜਾਈਏ। ਕਿਸੇ ਸਰਕਾਰ ਨੂੰ ਮਾੜਾ ਨਹੀਂ ਕਹਿਣਾ, ਕਿਸੇ ਪ੍ਰਸ਼ਾਸਨ ਨੂੰ ਮੈਂ ਮਾੜਾ ਨਹੀਂ ਕਹਿਣਾ। ਕਿਉਂ ਨਹੀਂ ਕਹਿਣਾ? ਕਿਉਂਕਿ ਇੱਥੇ ਜਿਹੜੇ ਰੁੱਖ ਆ, ਇਹ ਕਿਤੇ ਨਾ ਕਿਤੇ ਧਰਤੀ ਤੋਂ ਖੋਖਲੇ ਹੋ ਹੋ ਕੇ ਡਿੱਗ ਰਹੇ ਆ ਔਰ ਉਹ ਰੁੱਖ ਨੇ ਜਿਹੜੇ ਬਹੁਤ ਪੁਰਾਣੇ ਨੇ, 200 200, 300 300 ਸਾਲ। ਮੈਨੂੰ ਲੱਗਦਾ ਕਿ ਮੈਂ ਆਪਣੀ ਲਾਈਫ 'ਚ ਕਦੀ ਉਹ ਰੁੱਖ ਨਹੀਂ ਵੇਖੇ ਬਾਹਰ, ਜਿਹੜੇ ਰੁੱਖ ਇੱਥੇ ਨੇ। ਔਰ ਇਸ ਤਰ੍ਹਾਂ ਦੇ ਹਾਲਾਤ ਹੋ ਰਹੇ ਨੇ ਇਹਨਾਂ ਰੁੱਖਾਂ ਦੇ। ਇਦਾਂ ਦੇ ਹੀ ਰੁੱਖ ਬਹੁਤ ਸਾਰੇ ਨੇ ਇੱਥੇ ਆਲੇ ਦੁਆਲੇ। ਸੋ ਇਹਨਾਂ ਰੁੱਖਾਂ ਨੂੰ ਬਚਾਉਣਾ ਆਪਾਂ ਰਲ ਮਿਲ ਕੇ ਸਾਰੇ ਇੱਕ ਦੂਜੇ ਦਾ ਸਾਥ ਦਈਏ, ਇਹ ਵਾਤਾਵਰਨ ਨੂੰ ਸਾਂਭ ਲਈਏ, ਰੁੱਖਾਂ ਨੂੰ ਬਚਾ ਲਈਏ। ਜਿੰਨੇ ਜਿੰਨੇ ਜੋਗੇ ਹੈਗੇ ਆਪਣਾ ਆਪਣਾ ਯੋਗਦਾਨ ਪਾ ਕੇ ਇਹ ਸਾਰੇ ਕੰਪਨੀ ਬਾਗ ਨੂੰ ਹਰਿਆ ਭਰਿਆ ਰੱਖਣ ਦੇ ਵਿੱਚ ਆਪਾਂ ਇੱਕ ਦੂਜੇ ਦਾ ਸਾਥ ਦਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।